ਗਿਆ ਵੀ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਸਥਾਨ ਚਾਟੀਵਿੰਡ ਚੌਂਕ ਸ਼੍ਰੀ amritsar ਸਾਹਿਬ ਵਿਖੇ ਹਰ ਐਤਵਾਰ ਜਿਹੜਾ ਚੁਪਹਿਰਾ ਹੁੰਦਾ। ਤੇ ਉਹਨਾਂ ਨੇ ਫਿਰ ਇਹ ਫੁਰਨਾ ਬਣਾਇਆ, ਮੈਨੂੰ ਹੁਕਮ ਹੋਇਆ ਮਹਾਂਪੁਰਸ਼ਾਂ ਵੱਲੋਂ, ਤੁਸੀਂ ਉੱਥੇ ਦਵਾਈਆਂ ਦਾ ਇੱਕ ਲੰਗਰ ਲਾਓ। ਕਹਿੰਦੇ ਜੀ ਗੱਲ ਦਵਾਈਆਂ ਦੀ ਨਹੀਂ ਹੈ, ਗੱਲ ਇਹ ਹੈ ਵੀ ਅਸੀਂ ਦਵਾਈ ਤੇ ਕਿਤੋਂ ਵੀ ਲੈ ਸਕਦੇ ਹਾਂ, ਪਰ ਸਾਨੂੰ ਫਰਕ ਨਹੀਂ ਸੀ ਪੈਂਦਾ। ਜਦੋਂ ਦੀ ਅਸੀਂ ਇੱਥੋਂ ਦਵਾਈ ਲੈਣੀ ਸ਼ੁਰੂ ਕੀਤੀ ਚੁਪਹਿਰੇ ਤੋਂ, ਸਾਨੂੰ ਇੰਝ ਲੱਗਦਾ ਵੀ ਸਾਨੂੰ ਬਾਬਾ ਦੀਪ ਸਿੰਘ ਜੀ ਆਪ ਦਵਾਈ ਦੇ ਰਹੇ ਆ ਤੇ ਅਸੀਂ ਸਮਝਦੇ ਹਾਂ ਵੀ ਗੁਰਦੁਆਰਿਓਂ ਦਵਾਈ ਲੈ ਕੇ ਆ ਰਹੇ ਹਾਂ ਤੇ ਸਾਨੂੰ ਇਲਾਜ ਵੀ ਫਰਕ ਪੈਣਾ ਵੀ ਸ਼ੁਰੂ ਹੋ ਗਿਆ। ਹੁਣ ਅਸੀਂ ਦੋ ਦੋ ਤਿੰਨ ਤਿੰਨ ਵਾਰੀ ਦਵਾਈਆਂ ਖਤਮ ਹੋ ਜਾਂਦੀਆਂ, ਇੰਨਾ ਰਸ਼ ਹੈ ਵੀ ਅਸੀਂ ਦੁਬਾਰਾ ਜਿੰਨੀ ਇੱਕ ਵਾਰੀ ਸਵੇਰੇ ਲੈ ਗਏ, ਦੂਜੀ ਵਾਰੀ ਭੇਜੀ ਦੀ, ਤੀਜੀ ਵਾਰੀ ਭੇਜੀ ਦੀ ਹੈ ਤੇ ਲੋਕਾਂ ਨੇ ਇਹਨੂੰ ਦਵਾਈਆਂ ਦੇ ਲੰਗਰ ਦਾ ਨਾਮ ਦੇ ਦਿੱਤਾ ਵੀ। ਤੇ ਸੰਗਤ ਹੀ ਆ ਰਹੀ ਹੈ ਤੇ ਸੰਗਤ ਹੀ ਸੇਵਾ ਸੰਭਾਲ ਕਰ ਰਹੀ ਹੈ। ਐਸ ਜੀ ਪੀ ਸੀ ਦੇ ਆਪਣੇ ਪੱਧਰ ਤੇ ਜਿੰਨਾ ਕਰਦੀ ਉਹ ਥੋੜਾ ਪੈ ਜਾਂਦਾ ਹੈਗਾ, ਕਿਉਂਕਿ ਸੰਗਤ ਦਾ ਇਕੱਠ ਹੀ ਬਹੁਤ ਹੈ, ਪਰਿਵਾਰ ਬਾਬਾ ਦੀਪ ਸਿੰਘ ਦਾ ਬਹੁਤ ਵੱਡਾ ਹੋ ਗਿਆ ਹੈ। ਪਰ ਸੰਗਤ ਜਿਹੜੀ ਨੌ ਦਸ ਵਜੇ ਦੇ ਚੌਂਕੜੇ ਮਾਰ ਕੇ ਬੈਠੀ ਹੈ, ਭੁੱਖੀ ਚਲੀ ਜਾਵੇ, ਇਹ ਵੀ ਨਹੀਂ ਸਾਨੂੰ ਲੱਗਾ ਵੀ ਠੀਕ ਨਹੀਂ ਹੈ। ਅਸੀਂ ਇਸ ਕਰਕੇ ਜਿਵੇਂ ਫਲਾਈਟ 'ਚ ਡੱਬੀਆਂ ਹੁੰਦੀਆਂ ਨਾ, ਜਿਹ 'ਚ ਲੰਗਰ ਪੈਕ ਹੁੰਦਾ ਰੋਟੀ ਪਾਣੀ, ਅਸੀਂ ਉਸ ਤਰ੍ਹਾਂ ਦੀਆਂ ਡੱਬੀਆਂ ਬਣਵਾ ਕੇ ਤੇ ਤਕਰੀਬਨ ਵੀ ਕਦੀ ਕੜੀ ਚਾਵਲ, ਕਦੀ ਰਾਜਮਾ ਚਾਵਲ, ਕਦੀ ਇਸ ਤਰ੍ਹਾਂ ਦੀ ਆਈਟਮ ਨਾਲ ਉਹਨੂੰ ਚਮਚ ਪੈਕ ਕਰਕੇ ਤੇ ਉਹਨੂੰ ਲਿਫਾਫੇ 'ਚ ਪੈਕ ਕਰਕੇ ਤੇ ਪਹਿਲੇ ਅਸੀਂ ਭੇਜਣਾ ਸ਼ੁਰੂ ਕੀਤਾ ਸੀ। ਆਪਣੀ ਕਰਾਮਾਤ ਹੈ, ਸਾਡੀ ਸੋਚ ਤੋਂ ਵੀ ਬਾਹਰ ਆ ਵੀ ਇਹ ਉਹਨਾਂ ਦੀ ਕੋਈ ਪ੍ਰਤੱਖ ਕਰਾਮਾਤ ਹੈ ਵੀ ਜਿੱਦਾਂ ਅਸੀਂ ਸੁਣਦੇ ਆ ਰਹੇ ਸਾਂ ਵੀ ਨਗਰਾਂ ਨਗਰਾਂ ਦੇ ਵਿੱਚ ਵੀ ਲਾਲਚ ਦੇ ਕੇ ਧਰਮ ਕਨਵਰਟ ਕਰਵਾਇਆ ਜਾ ਰਿਹਾ ਹੈ, ਤੇ ਸਾਨੂੰ ਤਾਂ ਇੰਜ ਲੱਗਦਾ ਵੀ ਸ਼ਹੀਦ ਸਿੰਘਾਂ ਨੇ ਆਪਣੀ ਕੋਈ ਕਲਾ ਵਰਤਾਤੀ ਹੈ ਵੀ ਤੁਸੀਂ ਪੈਸਿਆਂ ਦੇ ਕਰਕੇ ਦੂਜੇ ਪਾਸੇ ਨਾ ਜਾਓ, ਕਿਉਂਕਿ ਬਾਬਾ ਜੀ ਦੀਆਂ ਸੇਵਾਵਾਂ ਨੇ, ਉਹਨਾਂ ਸੇਵਾਵਾਂ ਨੂੰ ਇਹ ਪ੍ਰਤੱਖ ਹੈ, ਜਿਹੜਾ ਕਰਨ ਵਾਲਾ ਨੂੰ ਪਤਾ ਹੁੰਦਾ ਹੈ ਵੀ ਮੈਂ ਕੁਝ ਵੀ ਨਹੀਂ ਕਰ ਰਿਹਾ, ਮੈਂ ਕਠਪੁਤਲੀ ਹਾਂ, ਚਲਾਉਣ ਵਾਲਾ ਪਿੱਛੋਂ ਮਹਾਰਾਜ ਆਪ ਹੁੰਦੇ ਨੇ, ਉਹ ਅੱਗੇ ਲਾਉਂਦੇ ਨੇ ਤੇ ਕਰਵਾਉਂਦੇ ਵੀ ਆਪ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਜੋ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਜੋ ਚੁਪਹਿਰਾ ਸਾਹਿਬ ਕੱਟਣ ਵਾਸਤੇ ਪਹੁੰਚਦੀ ਆ, ਤਾਂ ਉਹਨਾਂ ਦੀ ਦੇਖ ਰੇਖ ਵਾਸਤੇ ਹਜ਼ਾਰਾਂ ਦੇ ਤਾਦਾਦ ਦੇ ਉੱਤੇ ਜੋ ਸੇਵਾਦਾਰ ਉੱਥੇ ਮੌਜੂਦ ਹੁੰਦੇ ਨੇ, ਤਾਂ ਉਹਨਾਂ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਜੋ ਆ ਉੱਥੇ ਨਿਭਾਈਆਂ ਜਾਂਦੀਆਂ ਨੇ। ਤੇ ਅੱਜ ਸਾਡੇ ਨਾਲ ਮੌਜੂਦ ਹੈਗੇ ਨੇ ਭਾਈ ਹਰਵਿੰਦਰ ਸਿੰਘ ਜੀ, ਤੇ ਇਹਨਾਂ ਵੱਲੋਂ ਵੀ ਬੜੀ ਨਿਵੇਕਲੀ ਸੇਵਾ ਨਿਭਾਈ ਜਾਂਦੀ ਹੈ ਕਿ ਜਿਹੜੀਆਂ ਸੰਗਤਾਂ ਗੁਰੂ ਘਰ ਵਿਖੇ ਪਹੁੰਚਦੀਆਂ ਨੇ ਤਾਂ ਉਹਨਾਂ ਨੂੰ ਲੰਗਰ ਪ੍ਰਸ਼ਾਦੇ ਦਾ ਜਾਂ ਦਵਾਈਆਂ ਦੀ ਜਿਹੜੀ ਸਹੂਲਤ ਆ ਉਹਨਾਂ ਨੂੰ ਮੁਹੱਈਆ ਕਰਾਈ ਜਾਂਦੀ ਆ। ਤਾਂ ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਜਗਬਾਣੀ ਟੀਵੀ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਕਿਹੜੀ ਕਿਹੜੀ ਸੇਵਾਵਾਂ ਜੋ ਆ ਤੁਹਾਡੇ ਵੱਲੋਂ ਜਿਹੜੀ ਨਿਭਾਈ ਜਾਂਦੀ, ਕਿਉਂਕਿ ਕਾਫੀ ਵੱਡੇ ਪੱਧਰ ਦੇ ਉੱਤੇ ਜਿਹੜੀ ਸੰਗਤ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ ਪਹੁੰਚਦੀ ਹੈ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਵੀ ਪਹੁੰਚਦੀ ਹੈ। ਐਤਵਾਰ ਵਾਲੇ ਦਿਨ ਖਾਸ ਤੌਰ ਦੇ ਉੱਤੇ tarn taran ਰੋਡ ਦੇ ਉੱਤੇ ਬਹੁਤ ਜ਼ਿਆਦਾ ਰਸ਼ ਹੋ ਜਾਂਦਾ, ਤਾਂ ਕਿਹੜੀ ਕਿਹੜੀ ਸੇਵਾ ਜੋ ਹੈ ਤੁਹਾਡੇ ਵੱਲੋਂ ਨਿਭਾਈ ਜਾਂਦੀ?
ਦੇਖੋ, ਸਾਡੇ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਹੋਰਾਂ ਵੱਲੋਂ ਜਦੋਂ ਵੇਖਿਆ ਗਿਆ ਵੀ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਸਥਾਨ ਚਾਟੀਵਿੰਡ ਚੌਂਕ ਸ਼੍ਰੀ amritsar ਸਾਹਿਬ ਵਿਖੇ ਹਰ ਐਤਵਾਰ ਜਿਹੜਾ ਚੁਪਹਿਰਾ ਹੁੰਦਾ, ਜਿਹਦਾ ਅੱਜ ਵੀ ਤੁਸੀਂ ਵੇਖੋ ਲੱਖਾਂ ਦਾ ਇਕੱਠ ਹੈ, ਤਕਰੀਬਨ ਤਿੰਨ ਚਾਰ ਲੱਖ ਦਾ ਇਕੱਠ ਗਿਣਿਆ ਗਿਆ ਵੇ ਵੀ, ਕਿਉਂਕਿ ਚੁਪਹਿਰਾ ਸ਼ਹੀਦਾਂ ਸਾਹਿਬ ਹੋ ਰਿਹਾ ਹੁੰਦਾ ਤੇ ਹਾਲ ਜਿਹੜਾ ਵਿਵੇਕਸਰ ਦਾ ਭਰਿਆ ਹੁੰਦਾ, ਚੁਪਹਿਰਾ ਸ਼ਹੀਦਾਂ ਸਾਹਿਬ ਹੋ ਰਿਹਾ ਹੁੰਦਾ, ਹਾਲ ਰਾਮਸਰ ਸਾਹਿਬ ਦਾ ਭਰਿਆ, ਪਾਰਕਿੰਗਾਂ ਭਰ ਗਈਆਂ, ਪਾਰਕਿੰਗ ਪੁਰਾਣੀ ਭਰੀ, ਨਵੀਂ ਜਿਹੜੀ ਭੂਰੀ ਵਾਲੇ ਮਹਾਂਪੁਰਸ਼ ਸੇਵਾ ਕਰਾ ਰਹੇ ਨੇ, ਸਾਰੀਆਂ ਜਗ੍ਹਾ ਉੱਤੇ ਥੱਲੇ ਸਾਰੇ ਫਲੋਰ ਭਰ ਗਏ। ਹੁਣ ਸੰਗਤ ਸੜਕਾਂ ਤੇ ਬੈਠਣ ਲੱਗ ਪਈ। ਜਦੋਂ ਇੰਨਾ ਇਕੱਠ ਮਹਾਂਪੁਰਸ਼ਾਂ ਨੇ ਵੇਖਿਆ ਤੇ ਉਹਨਾਂ ਨੇ ਫਿਰ ਇਹ ਫੁਰਨਾ ਬਣਾਇਆ, ਮੈਨੂੰ ਹੁਕਮ ਹੋਇਆ ਮਹਾਂਪੁਰਸ਼ਾਂ ਵੱਲੋਂ ਤੁਸੀਂ ਉੱਥੇ ਦਵਾਈਆਂ ਦਾ ਇੱਕ ਲੰਗਰ ਲਾਓ, ਵੀ ਕੈਂਪ ਲਗਾਓ, ਮੈਡੀਕਲ ਕੈਂਪ। ਅਸੀਂ ਉੱਥੇ ਸਾਰਾ ਸਟਾਫ, ਸਾਡੇ ਮੈਨੇਜਰ ਸਾਹਿਬ, ਡਾਕਟਰ ਸਾਹਿਬ, ਫਾਰਮਾਸਿਸਟ ਤੇ ਪੰਜ ਸੱਤ ਬੰਦੇ ਹੋਰ ਜਾਣੇ ਸ਼ੁਰੂ ਕੀਤੇ। ਟੈਂਟ ਲਾ ਕੇ ਉੱਥੇ ਆਪਾਂ ਜਿਹੜਾ ਮੈਡੀਕਲ ਕੈਂਪ ਦੀ ਸ਼ੁਰੂਆਤ ਹੋਈ ਔਰ ਅੱਜ ਇੰਨੀ ਕਿਰਪਾ ਉੱਥੇ ਮੈਂ ਹੈਰਾਨ ਆ, ਤਕਰੀਬਨ ਦੋ ਤੋਂ ਤਿੰਨ ਹਜ਼ਾਰ ਮਰੀਜ਼ ਜਿਹੜਾ ਏ ਉਹ ਦਵਾਈਆਂ ਦੀ ਸੇਵਾ ਉੱਥੋਂ ਲੈ ਲੈਣ ਲੱਗ ਪਿਆ। ਤੇ ਫਿਰ ਉੱਥੇ ਨਾਲ ਫਸਟ ਏਡ ਦਾ ਕੈਂਪ ਲਾਇਆ ਗਿਆ ਵੀ ਜਿਨ੍ਹਾਂ ਨੂੰ ਕੋਈ ਕੋਈ ਵੀ ਦੁਵਿਧਾ ਆ ਜਾਵੇ ਵੀ ਜਾਂ ਤੇ ਐਮਰਜੈਂਸੀ ਆ ਜਾਵੇ, ਉਹਦੀ ਸਹੂਲਤ ਵਾਸਤੇ। ਪਰ ਜਦੋਂ ਅਸੀਂ ਵੇਖਿਆ ਵੀ ਸਾਨੂੰ ਮੈਨੇਜਰ ਸਾਹਿਬ ਸਾਡੇ ਜਿਹੜੇ ਉੱਥੇ ਹਰ ਵੇਲੇ ਮੌਜੂਦ ਹੁੰਦੇ ਨੇ, ਮੈਨੇਜਰ ਪਰਮਜੀਤ ਸਿੰਘ, ਉਹਨਾਂ ਨੇ ਦੱਸਿਆ ਵੀ ਸੱਤ ਅੱਠ ਸੌ ਮਰੀਜ਼ ਪੱਕਾ ਲੱਗ ਗਿਆ ਵੀ ਉਹ ਹਰ ਹਫ਼ਤੇ ਦਵਾਈ ਲੈਣ ਆਉਂਦਾ। ਸਾਡੇ ਮੈਨੇਜਰ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਹਰ ਹਫ਼ਤੇ ਆਉਂਦੇ ਹੋ, ਤੁਸੀਂ ਰੂਟੀਨ 'ਚ ਹਸਪਤਾਲੋਂ ਦਵਾਈ ਲੈ ਲਿਆ ਕਰੋ। ਪਰ ਉਹਨਾਂ ਮਰੀਜ਼ਾਂ ਦੀ ਬੜੀ ਭਾਵਨਾ ਸੀ, ਉਹਨਾਂ ਨੇ ਇੱਕ ਸਾਨੂੰ ਇੱਕ ਜਵਾਬ ਦਿੱਤਾ, ਕਹਿੰਦੇ ਜੀ ਗੱਲ ਦਵਾਈਆਂ ਦੀ ਨਹੀਂ ਹੈ, ਗੱਲ ਇਹ ਹੈ ਵੀ ਅਸੀਂ ਦਵਾਈ ਤੇ ਕਿਤੋਂ ਵੀ ਲੈ ਸਕਦੇ ਹਾਂ, ਪਰ ਸਾਨੂੰ ਫਰਕ ਨਹੀਂ ਸੀ ਪੈਂਦਾ। ਜਦੋਂ ਦੀ ਅਸੀਂ ਇੱਥੋਂ ਦਵਾਈ ਲੈਣੀ ਸ਼ੁਰੂ ਕੀਤੀ ਚੁਪਹਿਰੇ ਤੋਂ, ਸਾਨੂੰ ਇੰਝ ਲੱਗਦਾ ਵੀ ਸਾਨੂੰ ਬਾਬਾ ਦੀਪ ਸਿੰਘ ਜੀ ਆਪ ਦਵਾਈ ਦੇ ਰਹੇ ਆ ਤੇ ਅਸੀਂ ਸਮਝਦੇ ਹਾਂ ਵੀ ਗੁਰਦੁਆਰਿਓਂ ਦਵਾਈ ਲੈ ਕੇ ਆ ਰਹੇ ਹਾਂ ਤੇ ਸਾਨੂੰ ਇਲਾਜ ਵੀ ਫਰਕ ਪੈਣਾ ਵੀ ਸ਼ੁਰੂ ਹੋ ਗਿਆ। ਮੈਂ ਉਹ ਲੋਕਾਂ ਦੀ ਭਾਵਨਾ ਨੂੰ ਵੀ ਸਤਿਕਾਰ ਕਰਦਾ ਵਾਂ, ਸਲਾਮ ਕਰਦੇ ਹਾਂ ਅਸੀਂ।
ਤੇ ਸਾਨੂੰ ਵੀ ਇਹਦੇ ਨਾਲ ਫਿਰ ਹੋਰ ਪ੍ਰੇਰਨਾ ਆਈ। ਹੁਣ ਅਸੀਂ ਦੋ ਦੋ ਤਿੰਨ ਤਿੰਨ ਵਾਰੀ ਦਵਾਈਆਂ ਖਤਮ ਹੋ ਜਾਂਦੀਆਂ, ਇੰਨਾ ਰਸ਼ ਹੈ ਵੀ ਅਸੀਂ ਦੁਬਾਰਾ ਜਿੰਨੀ ਇੱਕ ਵਾਰੀ ਸਵੇਰੇ ਲੈ ਗਏ, ਦੂਜੀ ਵਾਰੀ ਭੇਜੀ ਦੀ, ਤੀਜੀ ਵਾਰੀ ਭੇਜੀ ਦੀ ਹੈ। ਤੇ ਲੋਕਾਂ ਨੇ ਇਹਨੂੰ ਦਵਾਈਆਂ ਦੇ ਲੰਗਰ ਦਾ ਨਾਮ ਦੇ ਦਿੱਤਾ ਵੀ ਅਸੀਂ ਤੇ ਇੱਥੋਂ ਇਹ ਦਵਾਈਆਂ ਦਾ ਲੰਗਰ ਨਿਵੇਕਲਾ ਏ, ਇਹ ਮਹਾਰਾਜ ਸੇਵਾ ਲੈ ਰਹੇ ਹੈ। ਦੂਸਰੀ ਸੇਵਾ ਜਿਹੜੀ ਤੁਸੀਂ ਕਹੀ ਵੀ ਕਿਹੜੀਆਂ ਕਰ ਰਹੇ ਹੋ, ਤੇ ਦੂਸਰੀ ਸੇਵਾ ਇਸ ਹਸਪਤਾਲ ਵੱਲੋਂ ਜਿਹੜੀ ਚੱਲ ਰਹੀ ਹੈ, ਅਸੀਂ ਵੇਖਿਆ ਵੀ ਜਦੋਂ ਚਾਰ ਵਜੇ ਭੋਗ ਪੈਂਦਾ, ਲੱਖਾਂ ਦਾ ਇਕੱਠ ਹੁੰਦਾ ਹੈ, ਤੇ ਹੁਣ ਜਿਹੜੇ ਲੋਕ ਨੇ ਉਹ ਸੋਚਦੇ ਆ ਵੀ ਜੇ ਲੰਗਰ ਖਾਣ ਜਾਵਾਂਗੇ ਤੇ ਜਾਮ 'ਚ ਨਾ ਫਸ ਜਾਈਏ। ਤੇ ਇੰਨਾ ਇੰਨਾ ਹਜੂਮ ਇੱਕਦਮ ਜਦੋਂ ਸੰਗਤ ਦਾ ਇਕੱਠ ਜਦੋਂ ਲੰਗਰ 'ਚ ਜਾਏਗਾ ਤੇ ਉੱਥੇ ਵੀ ਟਾਈਮ ਲੱਗੇਗਾ, ਫਿਰ ਜਾਮ 'ਚ ਫਸਣ ਦਾ ਡਰ ਹੁੰਦਾ ਹੈ। ਹਰ ਬੰਦਾ ਕੋਈ ਨਗਰਾਂ ਤੋਂ ਆਇਆ, ਕੋਈ ਪਿੰਡਾਂ ਤੋਂ ਆਇਆ, ਅੱਸੀ ਪਚਾਸੀ ਪਰਸੈਂਟ ਸੰਗਤ ਜਿਹੜੀ ਬਾਹਰੋਂ ਆਈ ਹੁੰਦੀ ਹੈ। ਤੇ ਮਹਾਂਪੁਰਸ਼ਾਂ ਨੇ ਸਾਨੂੰ ਵੀ ਇਹੀ ਸੁਮੱਤ ਦਿੱਤੀ ਸੀ ਵੀ ਜਦੋਂ ਪਚਾਸੀ ਪਰਸੈਂਟ ਸੰਗਤ ਬਾਹਰੋਂ ਆਵੇ ਤਾਂ ਸਾਡੇ ਲੋਕਲ ਰਹਿਣ ਵਾਲਿਆਂ ਦਾ ਫਰਜ਼ ਬਣਦਾ ਸੀ ਉਹਨਾਂ ਦੀ ਸੇਵਾ ਕਰੀਏ। ਤੇ ਸੰਗਤ ਹੀ ਆ ਰਹੀ ਹੈ ਤੇ ਸੰਗਤ ਹੀ ਸੇਵਾ ਸੰਭਾਲ ਕਰ ਰਹੀ ਹੈ। ਐਸ ਜੀ ਪੀ ਸੀ ਦੇ ਆਪਣੇ ਪੱਧਰ ਤੇ ਜਿੰਨਾ ਕਰਦੀ ਉਹ ਥੋੜ੍ਹਾ ਪੈ ਜਾਂਦਾ ਹੈਗਾ, ਕਿਉਂਕਿ ਸੰਗਤ ਦਾ ਇਕੱਠ ਹੀ ਬਹੁਤ ਹੈ, ਪਰਿਵਾਰ ਬਾਬਾ ਦੀਪ ਸਿੰਘ ਦਾ ਬਹੁਤ ਵੱਡਾ ਹੋ ਗਿਆ। ਅਸੀਂ ਫਿਰ ਇਹ ਸੋਚ ਕੇ ਫੁਰਨਾ ਬਣਾਇਆ ਵੀ ਸੰਗਤ ਨੂੰ ਕਾਹਲ ਹੁੰਦੀ ਏ, ਪਰ ਸੰਗਤ ਜਿਹੜੀ ਨੌ ਦਸ ਵਜੇ ਦੇ ਚੌਂਕੜੇ ਮਾਰ ਕੇ ਬੈਠੀ ਏ, ਭੁੱਖੀ ਚਲੀ ਜਾਵੇ, ਇਹ ਵੀ ਨਹੀਂ ਸਾਨੂੰ ਲੱਗਾ ਵੀ ਠੀਕ ਨਹੀਂ ਹੈ। ਅਸੀਂ ਇਸ ਕਰਕੇ ਜਿਵੇਂ ਫਲਾਈਟ 'ਚ ਡੱਬੀਆਂ ਹੁੰਦੀਆਂ ਨਾ, ਜਿਹ 'ਚ ਲੰਗਰ ਪੈਕ ਹੁੰਦਾ ਰੋਟੀ ਪਾਣੀ, ਅਸੀਂ ਉਸ ਤਰ੍ਹਾਂ ਦੀਆਂ ਡੱਬੀਆਂ ਬਣਵਾ ਕੇ ਤੇ ਤਕਰੀਬਨ ਵੀ ਕਦੀ ਕੜ੍ਹੀ ਚਾਵਲ, ਕਦੀ ਰਾਜਮਾਂਹ ਚਾਵਲ, ਕਦੀ ਇਸ ਤਰ੍ਹਾਂ ਦੀ ਆਈਟਮ ਨਾਲ ਉਹਨੂੰ ਚਮਚ ਪੈਕ ਕਰਕੇ ਤੇ ਉਹਨੂੰ ਲਿਫਾਫੇ 'ਚ ਪੈਕ ਕਰਕੇ ਤੇ ਪਹਿਲੇ ਅਸੀਂ ਭੇਜਣਾ ਸ਼ੁਰੂ ਕੀਤਾ ਸੀ ਉੱਥੇ ਚਾਟੀਵਿੰਡ ਚੌਂਕ ਦੇ ਵਿੱਚ ਵੀ ਸੰਗਤ ਦਾ ਭੋਗ ਪੈਂਦਾ ਉੱਥੇ ਵਰਤਾ ਦਈਏ। ਉੱਥੇ ਮਹਾਂਪੁਰਸ਼ਾਂ ਵੱਲੋਂ ਅੱਗੇ ਉੱਥੇ ਲੰਗਰ ਦੀ ਸੇਵਾ ਚੱਲ ਰਹੀ ਸੀ। ਸਾਨੂੰ ਮਹਾਂਪੁਰਸ਼ ਕਹਿੰਦੇ ਵੀ ਤੁਸੀਂ ਹਸਪਤਾਲ ਵੱਲੋਂ ਹਸਪਤਾਲ ਦੇ ਬਾਹਰ ਹੀ ਲੰਗਰ ਲਾ ਦਿਓ, ਕਿਉਂਕਿ ਸਾਰੀ ਸੰਗਤ ਇਸੇ ਸੜਕ ਤੋਂ ਵਾਪਸ ਜਾਂਦੀ ਹੈ। ਕੋਈ ਟਰੱਕਾਂ ਤੇ, ਕੋਈ ਬੱਸਾਂ ਤੇ, ਕੋਈ ਟਰਾਲੀਆਂ ਤੇ, ਕੋਈ ਆਟੋ ਤੇ, ਕੋਈ ਕਾਰਾਂ ਤੇ, ਜਿੰਨੇ ਵੀ ਜਾਂਦੇ ਨੇ, ਅਸੀਂ ਫਿਰ ਹਸਪਤਾਲ ਦੇ ਬਾਹਰੋਂ ਇਸ ਪਾਸਿਓਂ ਲੰਘਣ ਵਾਲੀ ਸਾਰੀ ਸੜਕ ਨੂੰ ਲੰਗਰ ਦੀ ਸੇਵਾ ਵੀ ਮੁਹੱਈਆ ਕਰਾਉਂਦੇ ਹਾਂ।
ਭਾਈ ਸਾਹਿਬ ਜੀ, ਕਿਵੇਂ ਵੇਖਦੇ ਹੋ ਕਿ ਕੁਝ ਸਮਾਂ ਪਹਿਲਾਂ ਇੰਨਾ ਜ਼ਿਆਦਾ ਇਕੱਠ ਹੋਣਾ ਗੁਰੂ ਘਰ ਦੇ ਬਾਹਰ, ਕਿਉਂਕਿ ਪਹਿਲਾਂ ਤਾਂ ਸੰਗਤ ਆਉਂਦੀ ਸੀਗੀ ਪਰ ਇੰਨੇ ਵੱਡੇ ਪੱਧਰ ਤੇ ਨਹੀਂ ਸੀ ਪਹੁੰਚਦੀ, ਤਾਂ ਇੱਕੋ ਦਮ ਸਾਲ ਦੇ ਕਰੀਬ ਹੋ ਚੱਲਿਆ ਕਿ ਇੰਨਾ ਰਸ਼ ਆਉਣਾ, ਤਾਂ ਕਿੰਨੀ ਕੁ ਵਧੀਆ ਗੱਲ ਹੈ ਕਿਉਂਕਿ ਗੁਰੂ ਦੇ ਨਾਲ ਜੁੜ ਰਹੇ ਨੇ ਲੋਕ।
ਇਹ ਅਸੀਂ ਸਮਝਦੇ ਹਾਂ ਵੀ ਬਾਬਾ ਦੀਪ ਸਿੰਘ ਦੀ ਕੋਈ ਆਪਣੀ ਕਰਾਮਾਤ ਹੈ, ਸਾਡੀ ਸੋਚ ਤੋਂ ਵੀ ਬਾਹਰ ਆ, ਵੀ ਇਹ ਉਹਨਾਂ ਦੀ ਕੋਈ ਪ੍ਰਤੱਖ ਕਰਾਮਾਤ ਹੈ। ਵੀ ਜਿੱਦਾਂ ਅਸੀਂ ਸੁਣਦੇ ਆ ਰਹੇ ਸਾਂ ਵੀ ਨਗਰਾਂ ਨਗਰਾਂ ਦੇ ਵਿੱਚ ਵੀ ਲਾਲਚ ਦੇ ਕੇ ਧਰਮ ਕਨਵਰਟ ਕਰਵਾਇਆ ਜਾ ਰਿਹਾ ਹੈ, ਤੇ ਸਾਨੂੰ ਤਾਂ ਇੰਝ ਲੱਗਦਾ ਵੀ ਸ਼ਹੀਦ ਸਿੰਘਾਂ ਨੇ ਆਪਣੀ ਕੋਈ ਕਲਾ ਵਰਤਾਤੀ ਹੈ ਵੀ ਤੁਸੀਂ ਪੈਸਿਆਂ ਦੇ ਕਰਕੇ ਦੂਜੇ ਪਾਸੇ ਨਾ ਜਾਓ। ਤੇ ਇੱਥੇ ਹੁਣ ਇੰਨੀ ਸੰਗਤ ਆਉਣ ਲੱਗ ਪਈ ਹੈ ਵੀ ਗੁਰਦੁਆਰੇ ਛੋਟੇ ਪੈਣ ਲੱਗ ਪਏ। ਬਾਬਾ ਦੀਪ ਸਿੰਘ ਦਾ ਸਥਾਨ ਮੈਨੂੰ ਯਾਦ ਹੈ, ਮੈਂ ਬਚਪਨ 'ਚ ਵੇਖਦਾ ਹੁੰਦਾ ਸੀ, ਬਹੁਤ ਛੋਟਾ ਹੁੰਦਾ ਸੀ, ਇਹ ਦਿਨੋਂ ਦਿਨ ਐਕਸਪੈਂਡ ਹੁੰਦਾ ਗਿਆ ਤੇ ਹੁਣ ਤੇ ਇੰਝ ਲੱਗਦਾ ਵੀ ਸੜਕ ਵੀ ਜੇ ਬਾਬਾ ਜੀ ਦੇ ਅਸਥਾਨ 'ਤੇ ਮਿਲਾ ਦਿੱਤੀ ਜਾਵੇ ਤੇ ਉਹ ਵੀ ਛੋਟਾ ਪੈ ਜਾਏਗਾ।
ਤੇ ਇਹ ਕੋਈ ਬਾਬੇ ਦੀ ਕਲਾ ਵਰਤ ਰਹੀ ਏ ਵੀ ਹੁਣ ਲੋਕੀ ਦੂਜੇ ਧਰਮਾਂ 'ਚ ਨਾ ਜਾਣ ਤੇ ਇੱਧਰ ਆ ਕੇ ਬਾਣੀ ਨਾਲ ਜੁੜ ਰਹੇ ਆ। ਅਸੀਂ ਇਹਨੂੰ ਬਾਬਾ ਜੀ ਦੀ ਆਪਣਾ ਪਹਿਰਾ ਹੀ ਸਮਝਦੇ ਹਾਂ ਵੀ ਉਹਨਾਂ ਦੀ ਕੋਈ ਕਰਾਮਾਤ ਵਰਤ ਰਹੀ ਹੈ।
ਭਾਈ ਸਾਹਿਬ ਜੀ, ਕਿਸ ਤਰੀਕੇ ਦੇ ਨਾਲ ਤੁਸੀਂ ਇਹ ਸਾਰੀ ਸੇਵਾ ਨੂੰ ਹੈਂਡਲ ਕਰਦੇ ਹੋ? ਕਿਉਂਕਿ ਸੇਵਾਦਾਰ ਵੀ ਆਉਣੇ, ਤਾਂ ਜਿਹੜਾ ਸਮਾਨ ਤਿਆਰ ਕਰਨਾ, ਤਾਂ ਉਹ ਕਿਸ ਤਰੀਕੇ ਦੇ ਨਾਲ ਤੁਸੀਂ ਸਾਰੀ ਮੈਨੇਜਮੈਂਟ ਕਰਦੇ ਹੋ?
ਇਹ ਸੰਗਤ ਦਾ ਆਪਣਾ ਹੀ ਉਪਰਾਲਾ ਹੈ ਜੀ। ਜਦੋਂ ਜਦੋਂ ਵੀ ਕਿਸੇ ਨੂੰ ਕਹਿ ਦਈਦਾ ਵੀ ਇਹ ਹਰ ਐਤਵਾਰ ਲੰਗਰ ਦੀ ਸੇਵਾ ਚੱਲ ਰਹੀ ਹੈ, ਤੇ ਮੈਂ ਕਦੀ ਸਮਝਦਾ ਵਾਂ, ਕਦੀ ਆਪਣਾ ਸਟਾਫ ਹੀ ਸਾਨੂੰ ਇਕੱਠੀ ਕਰਕੇ ਦੇ ਦਿੰਦਾ ਜੀ ਇਹ ਸਾਡੇ ਵੱਲੋਂ ਸੇਵਾ ਲਾ ਲਓ, ਕਿਉਂਕਿ ਮੈਂ ਪਿੱਛੇ ਵੀ ਇੱਕ ਜਗ੍ਹਾ ਆਖਿਆ ਸੀ ਵੀ ਮਹਾਂਪੁਰਸ਼ਾਂ ਵੱਲੋਂ ਸਾਨੂੰ ਸੁਮੱਤ ਹੈ ਵੀ ਤੁਸੀਂ ਪਤੀਲਾ ਰੱਖ ਦਿਓ ਤੇ ਉਹ 'ਚ ਪਾਣੀ ਪਾ ਕੇ ਤੇ ਅੱਗ ਬਾਲ ਦਿਓ, ਤੁਸੀਂ ਉੱਦਮ ਕਰਨਾ ਹੈ। ਦੂਜੇ ਨੇ ਆ ਕੇ ਚਾਹ ਪਾ ਜਾਣੀ ਹੈ, ਤੀਜੇ ਨੇ ਆ ਕੇ ਖੰਡ ਪਾ ਜਾਣੀ ਹੈ, ਚੌਥੇ ਨੇ ਦੁੱਧ ਪਾ ਦੇਣਾ, ਚਾਹ ਆਪੇ ਬਣ ਜਾਣੀ ਹੈ। ਅਸੀਂ ਤੇ ਕੇਵਲ ਫੁਰਨੇ ਨੂੰ ਅਰਦਾਸ ਕੀਤੀ ਵੀ ਬਾਬਾ ਜੀ ਤੁਹਾਡਾ ਕਾਰਜ ਹੈ ਤੇ ਬਾਬਾ ਜੀ ਦਾ ਕਾਰਜ ਹੈ, ਬਾਬਾ ਜੀ ਦਾ ਕਿਸੇ ਅੱਗੇ ਨਾਂ ਰੱਖ ਲਓ, ਸੇਵਾ ਭੇਜਣ ਵਾਲੇ ਬਾਬਾ ਜੀ ਆਪੇ ਭੇਜ ਦਿੰਦੇ ਹੈ।
ਭਾਈ ਸਾਹਿਬ ਜੀ, ਇਸੇ ਤਰੀਕੇ ਨਾਲ ਸੇਵਾ ਚੱਲਦੀ ਰਹੇਗੀ, ਦਿਨੋਂ ਦਿਨ ਵੱਧਦੀ ਰਹੇਗੀ?
ਜ਼ਰੂਰ ਜ਼ਰੂਰ, ਜਿੰਨੀ ਦੇਰ ਤੱਕ ਮਹਾਰਾਜ ਜੀ ਕਰਾਉਣਗੇ, ਕਿਉਂਕਿ ਬਾਬਾ ਜੀ ਦੀਆਂ ਸੇਵਾਵਾਂ ਨੇ, ਉਹਨਾਂ ਸੇਵਾਵਾਂ ਨੂੰ ਇਹ ਪ੍ਰਤੱਖ ਹੈ, ਜਿਹੜਾ ਕਰਨ ਵਾਲੋਂ ਨੂੰ ਪਤਾ ਹੁੰਦਾ ਹੈ ਵੀ ਮੈਂ ਕੁਝ ਵੀ ਨਹੀਂ ਕਰ ਰਿਹਾ, ਮੈਂ ਕਠਪੁਤਲੀ ਹਾਂ, ਚਲਾਉਣ ਵਾਲਾ ਪਿੱਛੋਂ ਮਹਾਰਾਜ ਆਪ ਹੁੰਦੇ ਨੇ, ਉਹ ਅੱਗੇ ਲਾਉਂਦੇ ਨੇ ਤੇ ਕਰਵਾਉਂਦੇ ਵੀ ਆਪ ਹੈ। ਜਿੱਦਾਂ ਮੇਰੇ ਅੰਦਰ ਜੇ ਸੇਵਾ ਦਾ ਫੁਰਨਾ ਪਾਇਆ, ਹੋ ਸਕਦਾ ਤੁਹਾਡੇ ਅੰਦਰ ਪਾ ਦੇਣ ਵੀ ਮੈਂ ਵੀ ਸੇਵਾ 'ਚ ਹਿੱਸਾ ਪਾਵਾਂ, ਤੇ ਸਾਨੂੰ ਸੰਗਤ ਆਪੇ ਭੇਜ ਦਿੰਦੀ ਹੈ।
ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਨ ਭਾਈ ਸਾਹਿਬ ਜੀ, ਤਾਂ ਭਾਈ ਗੁਰਕਿਰਪਾਲ ਜੀ ਵੱਲੋਂ ਬਹੁਤ ਹੀ ਨਿਵੇਕਲੀਆਂ ਸੇਵਾਵਾਂ ਜੋ ਆ, ਖਾਸ ਤੌਰ ਦੇ ਉੱਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜੋ ਗੁਰਦੁਆਰਾ ਸਾਹਿਬ ਹੈਗਾ ਸ਼ਹੀਦਗੰਜ ਸਾਹਿਬ ਵਿਖੇ, ਜਿਹੜੀ ਸੰਗਤ ਪਹੁੰਚਦੀ ਆ, ਅੱਜ ਵੀ ਜਿੱਦਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਲੱਖਾਂ ਦੀ ਤਾਦਾਦ ਦੇ ਉੱਤੇ ਜੋ ਸੰਗਤ ਪਹੁੰਚਦੀ ਆ ਤੇ ਉਹਨਾਂ ਦੇ ਪਹੁੰਚਣ ਦੇ ਉੱਤੇ ਜੋ ਲੰਗਰ ਅਤੇ ਦਵਾਈਆਂ ਦੀ ਜਿਹੜੀ ਸੇਵਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਭਾਈ ਸਾਹਿਬ ਹੋਣਾਂ ਵੱਲੋਂ ਨਿਭਾਈ ਜਾ ਰਹੀ ਹੈ। ਕੈਮਰਾਮੈਨ ਸੰਦੀਪ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।